ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਇਸ ਸਾਲ ਦਾ ਪਹਿਲਾ ਕੌਂਸਲਰ ਕੈਂਪ ਸਫਲਤਾਪੂਰਵਕ ਹੋਇਆ ਸੰਪੰਨ, ਪ੍ਰਦਰਸ਼ਨਕਾਰੀਆਂ ਨੂੰ ਗੁਰਦੁਆਰੇ ਤੋਂ ਪੰਜਾਹ ਮੀਟਰ ਰੱਖਿਆ ਗਿਆ ਦੂਰ। ਕੈਨੇਡਾ ਦੇ ਸੈਲਾਨੀਆਂ ਨੇ ਦਿੱਤਾ ਅਮਰੀਕਾ ਨੂੰ ਵੱਡਾ ਝਟਕਾ, ਯੂਐਸ ਦੇ ਚਾਰ ਰਾਜਾਂ ਦੀ ਆਰਥਿਕ ਹਾਲਤ ਤੇ ਪਿਆ ਅਸਰ। ਕੈਨੇਡਾ 'ਚ ਜੰਗਲੀ ਅੱਗਾਂ ਨਾਲ ਨਜਿੱਠਣ ਲਈ ਨਵੀਂ ਪਹਿਲਕਦਮੀ, ਮਾਹਿਰਾਂ ਵੱਲੋਂ ਰਾਸ਼ਟਰੀ ਜੰਗਲੀ ਅੱਗ ਏਜੰਸੀ ਸਥਾਪਿਤ ਕਰਨ ਦੀ ਮੰਗ। ਬੈਟਲ ਰਿਵਰ ਕਰੋਫੁੱਟ 'ਚ ਉਪ ਚੋਣ ਲਈ ਐਡਵਾਂਸ ਪੋਲਿੰਗ ਜਾਰੀ, ਇਲੈਕਸ਼ਨਜ਼ ਕੈਨੇਡਾ ਨੇ ਵੋਟਰਾਂ ਨੂੰ ਖਾਲੀ ਬੈਲਟ ਭਰਨ ਲਈ ਕਿਹਾ। ਕੈਨੇਡਾ 'ਚ ਭਾਰਤੀ ਮਿਸ਼ਨ ਦੁਆਰਾ ਆਯੋਜਿਤ ਇਸ ਸਾਲ ਦਾ ਪਹਿਲਾ ਕੌਂਸਲਰ ਕੈਂਪ ਬ੍ਰਿਟਿਸ਼ ਕੋਲੰਬੀਆ ਦੇ ਇੱਕ ਗੁਰਦੁਆਰੇ 'ਚ ਬਿਨਾਂ ਕਿਸੇ ਰੁਕਾਵਟ ਦੇ ਸਫਲਤਾਪੂਰਵਕ ਸੰਪੰਨ ਹੋ ਗਿਆ। ਇਹ ਕੈਂਪ ਐਬਟਸਫੋਰਡ ਸ਼ਹਿਰ ਦੇ ਖਾਲਸਾ ਦੀਵਾਨ ਸੁਸਾਇਟੀ ਦੇ ਗੁਰਦੁਆਰੇ 'ਚ ਆਯੋਜਿਤ ਕੀਤਾ ਗਿਆ ਸੀ। ਵੈਨਕੂਵਰ 'ਚ ਭਾਰਤੀ ਕੌਂਸਲੇਟ ਵੱਲੋਂ ਜਾਰੀ ਕੀਤੀ ਗਈ ਪ੍ਰੈਸ ਰਿਲੀਜ਼ ਅਨੁਸਾਰ ਇਸ ਕੈਂਪ ਦੌਰਾਨ ਪਾਸਪੋਰਟ ਸੇਵਾਵਾਂ, ਓਵਰਸੀਜ਼ ਸਿਟੀਜ਼ਨ ਆਫ ਇੰਡੀਆ ਅਤੇ ਅਟੈਸਟੇਸ਼ਨ ਲਈ ਅਰਜ਼ੀਆਂ ਸਵੀਕਾਰ ਕੀਤੀਆਂ ਗਈਆਂ। ਸੁਸਾਇਟੀ ਦੇ ਇੱਕ ਬੁਲਾਰੇ ਨੇ ਇੰਡੀਅਨ ਮੀਡੀਆ ਨੂੰ ਦੱਸਿਆ ਕਿ ਵੱਖਵਾਦੀ ਅਨਸਰਾਂ ਨੇ ਕੈਂਪ 'ਚ ਵਿਰੋਧ ਪ੍ਰਦਰਸ਼ਨ ਦਾ ਸੱਦਾ ਦਿੱਤਾ ਸੀ, ਪਰ ਉਹਨਾਂ ਨੂੰ ਗੁਰਦੁਆਰੇ ਤੋਂ ਪੰਜਾਹ ਮੀਟਰ ਦੀ ਦੂਰੀ ਤੇ ਰੱਖਿਆ ਗਿਆ, ਕਿਉਂਕਿ ਸੁਸਾਇਟੀ ਨੇ ਪਿਛਲੇ ਹਫ਼ਤੇ ਇਸ ਸਬੰਧ 'ਚ ਅਦਾਲਤ ਦਾ ਹੁਕਮ ਪ੍ਰਾਪਤ ਕਰ ਲਿਆ ਸੀ। ਉਹਨਾਂ ਅੱਗੇ ਕਿਹਾ ਕਿ ਇਹ ਕੈਂਪ ਗੁਰਦੁਆਰੇ ਦੀ ਬੇਨਤੀ ਤੇ ਆਯੋਜਿਤ ਕੀਤਾ ਗਿਆ ਸੀ, ਕਿਉਂਕਿ ਸਥਾਨਕ ਭਾਈਚਾਰੇ ਨੂੰ ਭਾਰਤ ਯਾਤਰਾ ਲਈ ਲੋੜੀਂਦੇ ਦਸਤਾਵੇਜ਼ਾਂ ਨੂੰ ਪ੍ਰੋਸੈਸ ਕਰਨ ਲਈ ਇੱਕ ਸੁਵਿਧਾਜਨਕ ਜਗ੍ਹਾ ਚਾਹੀਦੀ ਸੀ। ਗੁਰਦੁਆਰਾ ਇਸ ਸਾਲ ਦੇ ਅੰਤ 'ਚ ਬਜ਼ੁਰਗਾਂ ਲਈ ਇੱਕ ਲਾਈਫ ਸਰਟੀਫਿਕੇਟ ਕੈਂਪ ਵੀ ਲਗਾਏਗਾ। ਗੁਰਦੁਆਰਾ ਸਾਹਿਬ ਦੇ ਨੇੜੇ ਸਿਰਫ ਕੁਝ ਪ੍ਰਦਰਸ਼ਨਕਾਰੀ ਇਕੱਠੇ ਹੋਏ ਤੇ ਉਹਨਾਂ ਨੇ ਭਾਰਤ ਵਿਰੋਧੀ ਨਾਅਰੇ ਲਗਾਏ। ਪਿਛਲੇ ਸਾਲ ਕੌਂਸਲਰ ਕੈਂਪਾਂ 'ਚ ਪ੍ਰਦਰਸ਼ਨਕਾਰੀਆਂ ਵੱਲੋਂ ਵਿਘਨ ਪਾਇਆ ਗਿਆ ਸੀ, ਜਿਸ ਕਾਰਨ ਸੇਵਾਵਾਂ 'ਚ ਰੁਕਾਵਟ ਅਤੇ ਹਿੰਸਾ ਵੀ ਹੋਈ ਸੀ। ਮਾਮਲਾ ਉਦੋਂ ਹੋਰ ਵਿਗੜ ਗਿਆ ਜਦੋਂ ਇੱਕ ਧਿਰ ਨੇ ਦੂਜੀ ਧਿਰ ਤੇ ਮੰਦਰ ਤੇ ਹਮਲਾ ਕਰਨ ਦੇ ਆਰੋਪ ਲਗਾਏ। ਇਸ ਘਟਨਾ ਤੋਂ ਬਾਅਦ ਕਈ ਗ੍ਰਿਫਤਾਰੀਆਂ ਹੋਈਆਂ ਸਨ। ਸਥਾਨਕ ਪੁਲਿਸ ਨੇ ਤਣਾਅਪੂਰਨ ਸਥਿਤੀਆਂ ਕਾਰਨ ਅਜਿਹੇ ਕੈਂਪ ਲਗਾਉਣ ਵਿਰੁੱਧ ਚੇਤਾਵਨੀ ਦਿੱਤੀ ਸੀ, ਜਿਸ ਕਾਰਨ ਪਿਛਲੇ ਤਿੰਨ ਮੰਦਰਾਂ ਸਮੇਤ ਕਈ ਕੈਂਪ ਰੱਦ ਕਰ ਦਿੱਤੇ ਗਏ। ਹਾਲਾਂਕਿ ਵੈਨਕੂਵਰ 'ਚ ਖਾਲਸਾ ਦੀਵਾਨ ਸੁਸਾਇਟੀ ਦੁਆਰਾ ਚਲਾਏ ਜਾ ਰਹੇ ਗੁਰਦੁਆਰਿਆਂ ਦੁਆਰਾ ਕੈਂਪ ਸਫਲਤਾਪੂਰਵਕ ਆਯੋਜਿਤ ਕੀਤੇ ਗਏ, ਜਿਨ੍ਹਾਂ ਨੇ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਲਈ ਅਦਾਲਤੀ ਹੁਕਮ ਲਈ ਅਰਜ਼ੀ ਦਿੱਤੀ ਸੀ ਤੇ ਪ੍ਰਾਪਤ ਵੀ ਕੀਤੀ ਸੀ, ਜਿਵੇਂ ਕਿ ਟੋਰਾਂਟੋ 'ਚ ਲక్ష్ਮੀ ਨਾਰਾਇਣ ਮੰਦਰ ਨੇ ਵੀ ਕੀਤਾ ਸੀ। ਇਸ ਕੈਂਪ ਨੂੰ ਨਿਸ਼ਾਨਾ ਬਣਾਉਣ ਲਈ ਪ੍ਰਦਰਸ਼ਨਾਂ ਦਾ ਸੱਦਾ ਆਨਲਾਈਨ ਇੱਕ ਪੋਸਟਰ ਦੁਆਰਾ ਫੈਲਾਇਆ ਗਿਆ ਸੀ, ਜਿਸ ਵਿੱਚ ਵੈਨਕੂਵਰ 'ਚ ਭਾਰਤ ਦੇ ਕੌਂਸਲ ਜਨਰਲ ਮਾਸਾਕੂਈ ਰੁੰਗਸੁੰਗ ਦੀ ਤਸਵੀਰ ਵੀ ਸ਼ਾਮਲ ਸੀ। ਪ੍ਰਦਰਸ਼ਨਕਾਰੀਆਂ ਨੇ ਅਠਾਰਾਂ ਜੂਨ ਦੋ ਹਜ਼ਾਰ ਤੇਈ ਨੂੰ ਬ੍ਰਿਟਿਸ਼ ਕੋਲੰਬੀਆ ਦੇ ਸਰੀ 'ਚ ਹਰਦੀਪ ਸਿੰਘ ਨਿੱਜਰ ਦੇ ਕਤਲ ਦਾ ਹਵਾਲਾ ਦਿੱਤਾ। ਇਸ ਤੋਂ ਤਿੰਨ ਮਹੀਨੇ ਬਾਅਦ ਭਾਰਤ ਅਤੇ ਕੈਨੇਡਾ ਦੇ ਸਬੰਧਾਂ 'ਚ ਗਿਰਾਵਟ ਆ ਗਈ ਸੀ, ਜਦੋਂ ਉਸ ਸਮੇਂ ਦੇ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਹਾਊਸ ਆਫ ਕਾਮਨਸ ਦੇ ਵਿੱਚ ਕਿਹਾ ਸੀ ਕਿ ਇਸ ਕਤਲ 'ਚ ਭਾਰਤੀ ਏਜੰਟਸ ਦੇ ਸੰਭਾਵਿਤ ਸਬੰਧਾਂ ਦੇ ਭਰੋਸੇਯੋਗ ਦੋਸ਼ ਨੇ। ਭਾਰਤ ਨੇ ਉਹਨਾਂ ਦੋਸ਼ਾਂ ਨੂੰ ਬੇਤੁਕਾ ਤੇ ਪ੍ਰੇਰਿਤ ਦੱਸਿਆ ਸੀਗਾ। ਅਕਤੂਬਰ ਦੋ ਹਜ਼ਾਰ ਚੌਵੀ 'ਚ ਸਥਿਤੀ ਹੋਰ ਵਿਗੜ ਗਈ, ਜਦੋਂ ਕੈਨੇਡੀਅਨ ਸਰਕਾਰ ਨੇ ਛੇ ਭਾਰਤੀ ਡਿਪਲੋਮੈਟਸ ਤੇ ਅਧਿਕਾਰੀਆਂ ਨੂੰ ਦੇਸ਼ ਵਿੱਚ ਹਿੰਸਕ ਅਪਰਾਧਿਕ ਗਤੀਵਿਧੀਆਂ ਨਾਲ ਜੁੜੇ ਹੋਣ ਦਾ ਦੋਸ਼ ਲਗਾ ਕੇ ਇੱਥੋਂ ਤੋਰ ਦਿੱਤਾ। ਇਸ ਕਾਰਨ ਭਾਰਤ ਨੇ ਚੌਦਾਂ ਅਕਤੂਬਰ ਨੂੰ ਉਹਨਾਂ ਛੇ ਨੂੰ ਕੈਨੇਡਾ ਤੋਂ ਵਾਪਸ ਬੁਲਾ ਲਿਆ ਤੇ ਛੇ ਕੈਨੇਡੀਅਨ ਡਿਪਲੋਮੈਟਸ ਨੂੰ ਵੀ ਬਾਹਰ ਕੱਢ ਦਿੱਤਾ। ਹੁਣ ਪ੍ਰਧਾਨ ਮੰਤਰੀ ਮੋਦੀ ਦੀ ਜੀ ਸੱਤ ਦੇਸ਼ਾਂ ਦੇ ਸੰਮੇਲਨ ਦੌਰਾਨ ਕੈਨੇਡਾ ਦੀ ਯਾਤਰਾ ਮਗਰੋਂ ਦੋਵਾਂ ਦੇਸ਼ਾਂ ਦੇ ਸਬੰਧਾਂ 'ਚ ਸੁਧਾਰ ਦੀ ਆਸ ਜਾਗੀ ਹੈ। ਯੂ ਐਸ ਟਰੈਵਲ ਐਸੋਸੀਏਸ਼ਨ ਅਨੁਸਾਰ ਦੋ ਹਜ਼ਾਰ ਚੌਵੀ 'ਚ ਕੈਨੇਡੀਅਨ ਸੈਰ ਸਪਾਟੇ ਤੋਂ ਅਮਰੀਕਾ 'ਚ ਵੀਹ ਦਸ਼ਮਲਵ ਪੰਜ ਬਿਲੀਅਨ ਡਾਲਰ ਦਾ ਖਰਚ ਹੋਇਆ। ਹਾਲਾਂਕਿ ਇਸ ਸਾਲ ਇਹ ਅੰਕੜਾ ਘੱਟ ਹੋਣ ਦੀ ਉਮੀਦ ਹੈ, ਕਿਉਂਕਿ ਕਈ ਅੰਕੜੇ ਦਰਸਾਉਂਦੇ ਨੇ ਕਿ ਉੱਤਰੀ ਸੈਲਾਨੀ ਪਹਿਲਾਂ ਵਾਂਗ ਅਕਸਰ ਸਰਹੱਦ ਪਾਰ ਨਹੀਂ ਕਰ ਰਹੇ। ਫਲੋਰੀਡਾ, ਕੈਲੀਫੋਰਨੀਆ, ਨੇਵਾਡਾ, ਨਿਊਯਾਰਕ ਅਤੇ ਟੈਕਸਸ ਸਭ ਤੋਂ ਵੱਧ ਪ੍ਰਭਾਵਿਤ ਰਾਜ ਨੇ। ਸੜਕ ਅਤੇ ਹਵਾਈ ਯਾਤਰਾ ਦੋਵਾਂ ਰਾਹੀਂ ਕੈਨੇਡੀਅਨ ਯਾਤਰੀਆਂ ਦੀ ਗਿਣਤੀ ਘਟ ਗਈ ਹੈ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਅਨੁਸਾਰ ਜੂਨ 'ਚ ਅਮਰੀਕਾ ਤੋਂ ਕੈਨੇਡਾ ਵਾਪਸ ਆਉਣ ਵਾਲੇ ਲੋਕਾਂ ਦੀ ਗਿਣਤੀ ਪਿਛਲੇ ਸਾਲ ਦੇ ਇਸੇ ਮਹੀਨੇ ਦੇ ਮੁਕਾਬਲਤਨ ਤੇਤੀ ਦਸ਼ਮਲਵ ਇੱਕ ਫੀਸਦ ਘੱਟ ਹੈ। ਇਹ ਲਗਾਤਾਰ ਛੇਵਾਂ ਮਹੀਨਾ ਸੀ ਜਦੋਂ ਸਾਲ ਦਰ ਸਾਲ ਗਿਰਾਵਟ ਦਰਜ ਕੀਤੀ ਗਈ। ਜਿੱਥੋਂ ਤੱਕ ਹਵਾਈ ਯਾਤਰੀਆਂ ਦਾ ਸਵਾਲ ਹੈ, ਇਹ ਅੰਕੜਾ ਬਾਈ ਦਸ਼ਮਲਵ ਇੱਕ ਫੀਸਦ ਘਟਿਆ ਹੈ। ਇਸ ਨਿਰਾਸ਼ਾਜਨਕ ਰੁਝਾਨ ਦੀ ਪੁਸ਼ਟੀ ਇੱਕ global travel data agency O A G ਦੇ ਹਵਾਬਾਜ਼ੀ ਡਾਟਾ ਤੋਂ ਹੁੰਦੀ ਹੈ, ਜੋ ਦਰਸਾਉਂਦਾ ਹੈ ਕਿ ਇਸ ਸਾਲ ਅਪ੍ਰੈਲ ਅਤੇ ਸਤੰਬਰ ਦੇ ਵਿਚਕਾਰ ਕੈਨੇਡਾ ਤੋਂ ਸੰਯੁਕਤ ਰਾਜ ਦੀਆਂ ਉਡਾਣਾਂ ਲਈ ਅਗਾਊਂ ਬੁਕਿੰਗ ਬਾਰਾਂ ਮਹੀਨੇ ਪਹਿਲਾਂ ਦੇ ਮੁਕਾਬਲੇ ਸੱਤਰ ਫੀਸਦ ਤੋਂ ਵੱਧ ਘੱਟ ਹੈ। ਯੂ ਐਸ ਟਰੈਵਲ ਐਸੋਸੀਏਸ਼ਨ ਨੇ ਰਿਪੋਰਟ ਦਿੱਤੀ ਹੈ ਕਿ ਕੈਨੇਡੀਅਨ ਸੈਲਾਨੀਆਂ ਦੀ ਗਿਣਤੀ 'ਚ ਦਸ ਫੀਸਦ ਦੀ ਕਮੀ ਦਾ ਮਤਲਬ ਦੋ ਦਸ਼ਮਲਵ ਇੱਕ ਬਿਲੀਅਨ ਡਾਲਰ ਦੇ ਖਰਚੇ ਦਾ ਨੁਕਸਾਨ ਅਤੇ ਚੌਦਾਂ ਹਜ਼ਾਰ ਨੌਕਰੀਆਂ ਦਾ ਨੁਕਸਾਨ ਹੋ ਸਕਦਾ ਹੈ। ਰੋਡ ਜੀਨੀਅਸ ਦੇ ਅਨੁਸਾਰ ਹਾਲ ਹੀ ਦੇ ਸਾਲਾਂ 'ਚ ਕੈਨੇਡਾ ਨੇ ਸੰਯੁਕਤ ਰਾਜ ਨੂੰ ਸਭ ਤੋਂ ਵੱਧ ਵੀਹ ਦਸ਼ਮਲਵ ਚੌਵੀ ਮਿਲੀਅਨ ਅੰਤਰਰਾਸ਼ਟਰੀ ਸੈਲਾਨੀ ਪ੍ਰਦਾਨ ਕੀਤੇ, ਜੋ ਕਿ ਮੈਕਸੀਕੋ ਦੇ ਸੋਲਾਂ ਦਸ਼ਮਲਵ ਨੜਿਨਵੇਂ ਮਿਲੀਅਨ ਸੈਲਾਨੀਆਂ ਤੋਂ ਵੱਧ ਸਨ। ਯੂ ਐਸ ਦੇ ਇਹ ਦੋਵੇਂ ਗੁਆਂਢੀ ਸੂਚੀ 'ਚ ਤੀਜੇ ਦੇਸ਼ ਯੂਨਾਈਟਿਡ ਕਿੰਗਡਮ ਤੋਂ ਕਾਫੀ ਅੱਗੇ ਨੇ, ਜਿਸ ਦੇ ਚਾਰ ਦਸ਼ਮਲਵ ਸਿਫਰ ਚਾਰ ਮਿਲੀਅਨ ਨਾਗਰਿਕਾਂ ਨੇ ਅਮਰੀਕਾ ਦੀ ਯਾਤਰਾ ਕੀਤੀ। ਫਲੋਰੀਡਾ, ਕੈਲੀਫੋਰਨੀਆ, ਨੇਵਾਡਾ, ਨਿਊਯਾਰਕ ਤੇ ਟੈਕਸਸ ਆਮ ਤੌਰ ਤੇ ਉਹ ਰਾਜ ਨੇ ਜਿੱਥੇ ਸਭ ਤੋਂ ਵੱਧ ਕੈਨੇਡੀਅਨ ਸੈਲਾਨੀ ਆਉਂਦੇ ਨੇ। ਹਾਲਾਂਕਿ ਨਿਊ ਹੈਂਪਸ਼ਾਇਰ, ਜੋ ਪੂਰਬ 'ਚ ਕੈਨੇਡਾ ਨਾਲ ਸਰਹੱਦ ਸਾਂਝੀ ਕਰਦਾ ਏ, ਨੇ ਵੀ ਕੈਨੇਡੀਅਨ ਸੈਲਾਨੀਆਂ 'ਚ ਵੱਡੀ ਗਿਰਾਵਟ ਦਰਜ ਕੀਤੀ ਹੈ। ਹਾਲ ਹੀ 'ਚ ਸੰਯੁਕਤ ਰਾਜ ਅਤੇ ਕੈਨੇਡਾ ਦੇ ਸਬੰਧ ਆਮ ਨਾਲੋਂ ਵੱਧ ਤਣਾਅਪੂਰਨ ਜਾਪਦੇ ਨੇ, ਜੋ ਇਸ ਰੁਝਾਨ 'ਚ ਯੋਗਦਾਨ ਪਾ ਰਿਹਾ ਹੈ। ਪਿਛਲੇ ਦਸੰਬਰ 'ਚ ਡੋਨਾਲਡ ਟਰੰਪ ਨੇ ਭੜਕਾਊ ਢੰਗ ਨਾਲ ਕਿਹਾ ਸੀ ਕਿ ਉਹ ਕੈਨੇਡਾ ਨੂੰ ਆਪਣੇ ਦੇਸ਼ ਦਾ ਇਕਵੰਜਵਾਂ ਰਾਜ ਬਣਾ ਦੇਣਗੇ, ਜਦਕਿ ਯੂ ਐਸ ਰਾਸ਼ਟਰਪਤੀ ਨੇ ਕੈਨੇਡੀਅਨ ਵਸਤੂਆਂ ਤੇ ਟੈਰਿਫ ਨੂੰ ਪੱਚੀ ਫੀਸਦ ਤੋਂ ਵਧਾ ਕੇ ਪੈਂਤੀ ਫੀਸਦ ਕਰਨ ਦੇ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ, ਜਿਸ ਨਾਲ ਕੈਨੇਡਾ 'ਚ ਅਮਰੀਕਾ ਪ੍ਰਤੀ ਬੇਭਰੋਸਗੀ ਵਧ ਰਹੀ ਹੈ। ਕੈਨੇਡਾ ਇਸ ਸਮੇਂ ਆਪਣੇ ਇਤਿਹਾਸ ਦੇ ਸਭ ਤੋਂ ਤੀਬਰ ਅਤੇ ਲੰਬੇ ਸਮੇਂ ਤੱਕ ਚੱਲਣ ਵਾਲੇ ਜੰਗਲੀ ਅੱਗ ਦੇ ਮੌਸਮਾਂ 'ਚੋਂ ਇੱਕ ਦਾ ਸਾਹਮਣਾ ਕਰ ਰਿਹਾ ਹੈ, ਜਿਸ ਵਿੱਚ ਦੇਸ਼ ਭਰ 'ਚ ਸੱਤ ਦਸ਼ਮਲਵ ਤਿੰਨ ਮਿਲੀਅਨ ਹੈਕਟੇਅਰ ਤੋਂ ਵੱਧ ਜ਼ਮੀਨ ਸੜ ਚੁੱਕੀ ਹੈ। ਜਿਵੇਂ-ਜਿਵੇਂ ਜੰਗਲੀ ਅੱਗ ਪੂਰਬ ਤੋਂ ਪੱਛਮੀ ਤੱਟ ਵੱਲ ਫੈਲ ਰਹੀ ਹੈ, ਮਾਹਿਰ ਅਤੇ ਅਧਿਕਾਰੀ ਸਰੋਤਾਂ ਅਤੇ ਜਵਾਬੀ ਕਾਰਵਾਈਆਂ ਨੂੰ ਬਿਹਤਰ ਢੰਗ ਨਾਲ ਤਾਲਮੇਲ ਕਰਨ ਲਈ ਇੱਕ ਰਾਸ਼ਟਰੀ ਜੰਗਲੀ ਅੱਗ ਏਜੰਸੀ ਸਥਾਪਿਤ ਕਰਨ ਦੀ ਅਪੀਲ ਕਰ ਰਹੇ ਨੇ। Canadian Association of Fire Chiefs ਦੇ ਪ੍ਰਧਾਨ ਕੇਤ ਮੈਕਮੁਲਨ ਨੇ ਮੀਡੀਆ ਨੂੰ ਦੱਸਿਆ ਕਿ ਹਾਲ ਹੀ ਦੇ ਸਾਲਾਂ 'ਚ ਜੰਗਲੀ ਅੱਗ ਦੇ ਮੌਸਮ ਹੋਰ ਵੀ ਖਰਾਬ ਹੋ ਗਏ ਨੇ। ਉਹਨਾਂ ਕਿਹਾ ਕਿ ਇੱਕ ਰਾਸ਼ਟਰੀ ਪ੍ਰਸ਼ਾਸਨ ਦਾ ਲਾਭ ਅਸਲ 'ਚ ਤਾਲਮੇਲ ਅਤੇ ਪੂਰੇ ਕੈਨੇਡਾ 'ਚ ਸਰੋਤਾਂ ਦੀ ਮੁੜ ਵੰਡ ਨਾਲ ਸੰਬੰਧਿਤ ਹੈ, ਜਦੋਂ ਉਹਨਾਂ ਨੂੰ ਸਭ ਤੋਂ ਵੱਧ ਲੋੜ ਹੁੰਦੀ ਹੈ। ਮੈਕਮਿਲਨ ਨੇ ਇੱਕ ਸੰਘੀ ਸੰਸਥਾ ਦੀ ਜ਼ਰੂਰਤ ਤੇ ਜ਼ੋਰ ਦਿੱਤਾ ਜੋ ਫਾਇਰ ਚੀਫਸ ਨੂੰ ਅੱਗ ਨਾਲ ਸੰਬੰਧਿਤ ਨੀਤੀ ਬਣਾਉਣ ਅਤੇ ਸਰੋਤਾਂ ਦਾ ਪ੍ਰਭਾਵਸ਼ਾਲੀ ਢੰਗ ਨਾਲ ਪ੍ਰਬੰਧਨ ਕਰਨ 'ਚ ਸਿੱਧੀ ਭੂਮਿਕਾ ਨਿਭਾਉਣ ਦੀ ਇਜਾਜ਼ਤ ਦੇਵੇ। ਨਿਊਫੰਡਲੈਂਡ ਅਤੇ ਲੈਬਰਾਡੋਰ 'ਚ ਵਧੇ ਹੋਏ ਤਾਪਮਾਨ ਅਤੇ ਤੇਜ਼ ਹਵਾਵਾਂ ਕਾਰਨ ਸੂਬੇ ਦੀਆਂ ਮੁੱਖ ਜੰਗਲੀ ਅੱਗਾਂ 'ਚੋਂ ਇੱਕ ਰਾਤੋਂ ਰਾਤ ਤਿੰਨ ਹਜ਼ਾਰ ਤੋਂ ਵੱਧ ਕੇ ਪੰਜ ਹਜ਼ਾਰ ਹੈਕਟੇਅਰ ਤੋਂ ਵੱਧ ਹੋ ਗਈ। ਇਹ ਅੱਗ ਓਕਰੇਪਿਟ ਕੋਵ ਵਰਗੇ ਭਾਈਚਾਰਿਆਂ ਤੱਕ ਪਹੁੰਚ ਸਕਦੀ ਹੈ, ਜਿੱਥੇ ਕਈ ਇਮਾਰਤਾਂ ਪ੍ਰਭਾਵਿਤ ਹੋ ਸਕਦੀਆਂ ਨੇ। ਅੰਟਾਰੀਓ ਦੇ ਕਵਾਰਥਾ ਲੇਕਸ ਖੇਤਰ 'ਚ ਫਾਇਰ ਕਰੂ ਬਰੰਟ ਰਿਵਰ ਖੇਤਰ 'ਚ ਸਤਾਈ ਹੈਕਟੇਅਰ ਦੀ ਅੱਗ ਬੁਝਾਉਣ 'ਚ ਲੱਗੇ ਹੋਏ ਨੇ। ਇੱਕ ਹਾਲ ਹੀ 'ਚ ਆਏ ਬਰਫੀਲੇ ਤੂਫਾਨ ਨਾਲ ਡਿੱਗੇ ਦਰਖਤਾਂ ਕਾਰਨ ਹਾਲਾਤ ਖਾਸ ਤੌਰ ਤੇ ਖਤਰਨਾਕ ਹੋ ਗਏ ਨੇ। ਪੱਛਮੀ ਤੱਟ ਤੇ B C wild fire service Vancouver Island ਤੇ ਬੇਕਾਬੂ ਵੈਸਲੇ ਰਿਜ ਵਾਈਲਡ ਫਾਇਰ ਨੂੰ ਬੁਝਾਉਣ ਲਈ ਰਾਤ ਦੇ ਸਮੇਂ ਚੱਲਣ ਵਾਲੇ ਹੈਲੀਕਾਪਟਰਾਂ ਅਤੇ ਡਰੋਨਾਂ ਦੀ ਵਰਤੋਂ ਕਰ ਰਿਹਾ ਤਾਂ ਜੋ ਅੱਗ ਦੇ ਕੇਂਦਰਾਂ ਦੀ ਨਿਗਰਾਨੀ ਕੀਤੀ ਜਾ ਸਕੇ। ਰਾਤ ਭਰ ਬਹੁਤ ਘੱਟ ਵਾਧਾ ਹੋਣ ਦੇ ਬਾਵਜੂਦ ਗਰਮ ਅਤੇ ਖੁਸ਼ਕ ਹਾਲਾਤ ਬਣੇ ਹੋਏ ਨੇ, ਜਿਸ ਕਾਰਨ ਨੇੜਲੇ ਭਾਈਚਾਰਿਆਂ ਲਈ ਧੂੰਏਂ ਦੀ ਚਿੰਤਾ ਵੱਧ ਰਹੀ ਹੈ। Canadian Inter Agency Forest Fire Centre ਦੇ ਅਨੁਸਾਰ ਇਸ ਸਮੇਂ ਕੈਨੇਡਾ 'ਚ ਸੱਤ ਸੌ ਤੋਂ ਵੱਧ ਜੰਗਲੀ ਅੱਗਾਂ ਸਰਗਰਮ ਨੇ। ਬਹੁਤ ਸਾਰੇ ਮਾਹਿਰਾਂ ਨੇ ਇਸ ਸਾਲ ਦੇ ਜੰਗਲੀ ਅੱਗ ਦੇ ਮੌਸਮ ਨੂੰ ਦੋ ਹਜ਼ਾਰ ਤੇਈ ਤੋਂ ਬਾਅਦ ਦੂਜਾ ਸਭ ਤੋਂ ਭੈੜਾ ਸਮਾਂ ਦੱਸਿਆ। ਅੱਗ ਨਾਲ ਸੰਬੰਧਿਤ ਮਾਹਿਰ ਫਲੈਗਨੀਗਨ ਲੰਬੇ ਸਮੇਂ ਤੋਂ ਇੱਕ ਰਾਸ਼ਟਰੀ ਜੰਗਲੀ ਅੱਗ ਏਜੰਸੀ ਦੀ ਵਕਾਲਤ ਕਰ ਰਹੇ ਨੇ। ਇਹ agency Canadian Association of Fire Chiefs ਦੀ ਮੰਗ ਤੋਂ ਵੱਖਰੀ ਹੋਵੇਗੀ ਅਤੇ ਇਸ ਕੋਲ ਦੇਸ਼ 'ਚ ਕਿਤੇ ਵੀ ਕਰਮਚਾਰੀਆਂ ਅਤੇ ਸਾਜ਼ੋ ਸਮਾਨ ਨੂੰ ਤੁਰੰਤ ਤਾਇਨਾਤ ਕਰਨ ਦੀ ਸ਼ਕਤੀ ਅਤੇ ਸਰੋਤ ਹੋਣਗੇ। ਹਾਲਾਂਕਿ ਸੂਬੇ ਅਤੇ ਖੇਤਰ ਅੱਗ ਪ੍ਰਬੰਧਨ ਦੀ ਜ਼ਿੰਮੇਵਾਰੀ ਸਾਂਝੀ ਕਰਦੇ ਨੇ ਤੇ ਅਕਸਰ ਇੱਕ ਦੂਜੇ ਦੀ ਮਦਦ ਕਰਦੇ ਨੇ, ਪਰ ਸਰੋਤਾਂ ਨੂੰ ਤਾਇਨਾਤ ਕਰਨ 'ਚ ਦੇਰੀ ਬਹੁਤ ਕੀਮਤੀ ਸਮਾਂ ਬਰਬਾਦ ਕਰ ਸਕਦੀ ਹੈ। ਉਦਾਹਰਣ ਲਈ, ਹਾਲ ਹੀ ਦੀਆਂ ਅੱਗਾਂ ਦੌਰਾਨ ਕਿਊਬਿਕ ਦੇ ਫਾਇਰ ਫਾਈਟਰਸ ਅਤੇ ਜਹਾਜ਼ਾਂ ਨੂੰ ਅਲਬਰਟਾ ਪਹੁੰਚਣ 'ਚ ਕਈ ਦਿਨ ਲੱਗ ਗਏ, ਜਿਸ ਨਾਲ ਅੱਗ ਨੂੰ ਰੋਕਣ ਦੀਆਂ ਕੋਸ਼ਿਸ਼ਾਂ 'ਚ ਰੁਕਾਵਟ ਆਈ। ਨਿਊ ਫੰਡਲੈਂਡ 'ਚ ਨਿਊ ਬਰੰਜ਼ਵਿਕ, ਕਿਊਬਿਕ ਤੇ ਓਨਟਾਰੀਓ ਤੋਂ ਮਦਦ ਮਿਲਣ ਦੇ ਬਾਵਜੂਦ ਕੁਝ ਜ਼ਰੂਰੀ ਸਾਜ਼ੋ ਸਮਾਨ ਰੱਖ ਰਖਾਅ ਦੇ ਮੁੱਦਿਆਂ ਜਾਂ ਹੋਰ ਥਾਵਾਂ ਤੇ ਅੱਗ ਬੁਝਾਉਣ ਦੀਆਂ ਜ਼ਿੰਮੇਵਾਰੀਆਂ ਕਾਰਨ ਦੇਰੀ ਨਾਲ ਪਹੁੰਚੇ ਜਾਂ ਰੱਦ ਕਰ ਦਿੱਤੇ ਗਏ। ਕੈਨੇਡਾ ਦੇ ਐਮਰਜੈਂਸੀ ਪ੍ਰਬੰਧਨ ਅਤੇ ਕਮਿਊਨਿਟੀ ਲਚਕੀਲੇਪਣ ਮੰਤਰਾਲੇ ਨੇ ਇੱਕ ਬਿਆਨ 'ਚ ਅੱਗੇ ਦੀਆਂ ਚੁਣੌਤੀਆਂ ਨੂੰ ਸਵੀਕਾਰ ਕੀਤਾ, ਜਿਸ ਵਿੱਚ ਬਿਹਤਰ ਤਾਲਮੇਲ ਅਤੇ ਲਚਕੀਲੇਪਨ ਨੂੰ ਬਣਾਉਣ ਦੀਆਂ ਪਹਿਲਕਦਮੀਆਂ ਰਾਹੀਂ ਜੰਗਲੀ ਅੱਗ ਪ੍ਰਤੀ ਜਵਾਬ ਨੂੰ ਬਿਹਤਰ ਬਣਾਉਣ ਦੇ ਯਤਨਾਂ ਦਾ ਜ਼ਿਕਰ ਕੀਤਾ ਗਿਆ। ਮੈਕਮਿਲਨ ਨੇ ਇਹ ਵੀ ਕਿਹਾ ਕਿ ਰਾਸ਼ਟਰੀ ਤਾਲਮੇਲ ਦੇ ਯਤਨ ਮੌਜੂਦ ਹੋਣ ਦੇ ਬਾਵਜੂਦ ਜੰਗਲੀ ਅੱਗ ਦਾ ਬਹੁਤਾ ਸੰਘਰਸ਼ ਸਥਾਨਕ ਪੱਧਰ ਤੇ ਸ਼ੁਰੂ ਹੁੰਦਾ ਹੈ, ਜਿੱਥੇ ਅਕਸਰ ਨਗਰਪਾਲਿਕਾ ਦੇ ਫਾਇਰ ਫਾਈਟਰਸ ਤੇ ਵਾਈਲਡਲੈਂਡ ਫਾਇਰ ਫਾਈਟਿੰਗ ਯਤਨਾਂ ਦਾ ਸਮਰਥਨ ਕਰਨ ਲਈ ਵਧੇਰੇ ਨਿਰਭਰਤਾ ਹੁੰਦੀ ਹੈ। ਅਲਬਰਟਾ ਦੇ ਬੈਟਲ ਰਿਵਰ ਕਰੋਫੁੱਟ 'ਚ ਇਤਿਹਾਸਕ ਸੰਘੀ ਉਪ ਚੋਣ ਲਈ ਐਡਵਾਂਸ ਪੋਲਿੰਗ ਜਾਰੀ ਹੈ। ਪਹਿਲੀ ਵਾਰ ਇਲੈਕਸ਼ਨਜ਼ ਕੈਨੇਡਾ ਦਾ ਕਹਿਣਾ ਹੈ ਕਿ ਵੋਟਰਾਂ ਨੂੰ ਖਾਲੀ ਬੈਲਟ ਭਰਨੀ ਪਵੇਗੀ। ਇਲੈਕਸ਼ਨਜ਼ ਕੈਨੇਡਾ ਨੇ ਜੂਨ 'ਚ ਇਸ ਉਪ ਚੋਣ ਦਾ ਐਲਾਨ ਕੀਤਾ ਸੀ, ਜਦੋਂ ਕੰਜ਼ਰਵੇਟਿਵ ਡੇਮੀਅਨ ਕੁਰੇਕ ਜਿਸ ਨੇ ਅਪ੍ਰੈਲ ਦੀਆਂ ਆਮ ਚੋਣਾਂ 'ਚ ਇਹ ਸੀਟ ਜਿੱਤੀ ਸੀ, ਨੇ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਏਵ ਲਈ ਅਹੁਦਾ ਛੱਡ ਦਿੱਤਾ ਸੀ। ਪੋਲੀਏਵ ਨੇ ਆਪਣੀ ਲੰਬੇ ਸਮੇਂ ਤੋਂ ਕਾਇਮ ਆਟਵਾ ਸੀਟ ਕਾਰਲੇਟਨ ਗੁਆ ਦਿੱਤੀ ਸੀ। ਉਪ ਚੋਣ 'ਚ ਦੋ ਹਜ਼ਾਰ ਚੌਦਾਂ ਉਮੀਦਵਾਰ ਰਜਿਸਟਰਡ ਨੇ, ਜੋ ਇਸ ਨੂੰ ਕੈਨੇਡੀਅਨ ਇਤਿਹਾਸ 'ਚ ਸੰਘੀ ਬੈਲਟ ਤੇ ਉਮੀਦਵਾਰਾਂ ਦੀ ਸਭ ਤੋਂ ਵੱਡੀ ਗਿਣਤੀ ਬਣਾਉਂਦਾ ਹੈ। ਚੋਣ ਲੜਨ ਵਾਲਿਆਂ 'ਚ ਸਭ ਤੋਂ ਵੱਡਾ ਨਾਮ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੋਲੀਏਵ ਦਾ ਹੈ। ਇਲੈਕਸ਼ਨਸ ਕੈਨੇਡਾ ਦਾ ਕਹਿਣਾ ਹੈ ਕਿ ਪਹਿਲੀ ਵਾਰ ਵੋਟਰਾਂ ਨੂੰ ਖਾਲੀ ਬੈਲਟ ਭਰਨਾ ਪਵੇਗਾ। ਇਲੈਕਸ਼ਨਸ ਕੈਨੇਡਾ ਨੇ ਦੱਸਿਆ ਕਿ ਉਮੀਦਵਾਰਾਂ ਦੀ ਰਿਕਾਰਡ ਗਿਣਤੀ ਕਾਰਨ ਵੋਟਰਾਂ ਨੂੰ ਮਿਆਰੀ ਸੂਚੀ ਸ਼ੈਲੀ ਵਾਲੇ ਬੈਲਟ ਦੀ ਬਜਾਏ ਵਿਸ਼ੇਸ਼ ਰਾਈਟ ਇਨ ਬੈਲਟ ਪ੍ਰਦਾਨ ਕੀਤੇ ਜਾਣਗੇ। ਬੈਲਟ ਤੇ ਜ਼ਿਆਦਾਤਰ ਉਮੀਦਵਾਰ ਇਲੈਕਟੋਰਲ ਸੁਧਾਰ ਦੇ ਵਕੀਲਾਂ ਦੇ ਇੱਕ ਸਮੂਹ ਨਾਲ ਜੁੜੇ ਹੋਏ ਨੇ, ਜਿਸ ਨੂੰ ਲੌਂਗੈਸਟ ਬੈਲਟ ਕਮੇਟੀ ਵਜੋਂ ਜਾਣਿਆ ਜਾਂਦਾ ਹੈ। ਇਲੈਕਸ਼ਨਸ ਕੈਨੇਡਾ ਦਾ ਕਹਿਣਾ ਹੈ ਕਿ ਇਸ ਦੇ ਨਿਯਮਿਤ ਬੈਲਟ 'ਚ ਕੁਝ ਅਪਵਾਦ ਰਹੇ ਨੇ, ਜੋ ਕਾਲਮ ਵਾਲੇ ਅਨੁਕੂਲਿਤ ਬੈਲਟ ਦੀ ਵਰਤੋਂ ਉਮੀਦਵਾਰਾਂ ਦੀ ਉੱਚ ਗਿਣਤੀ ਵਾਲੀਆਂ ਚੋਣਾਂ 'ਚ ਕੀਤੀ ਗਈ ਹੈ। ਇਸ ਉਪ ਚੋਣ 'ਚ ਸਿਰਫ ਐਕਸ ਲਗਾਉਣ ਦੀ ਬਜਾਏ ਵੋਟਰਾਂ ਨੂੰ ਖਾਲੀ ਜਗ੍ਹਾ 'ਚ ਆਪਣੇ ਪਸੰਦੀਦਾ ਉਮੀਦਵਾਰ ਦਾ ਨਾਮ ਹੱਥ ਨਾਲ ਲਿਖਣਾ ਪਵੇਗਾ। ਏਜੰਸੀ ਦੇ ਬੁਲਾਰੇ ਮੈਥਿਊ ਮੈਕਕੇਨਾ ਨੇ ਕਿਹਾ ਹੈ ਕਿ ਉਹਨਾਂ ਲੋਕਾਂ ਦੀ ਵੋਟ ਵੀ ਗਿਣੀ ਜਾਵੇਗੀ ਜਿਹੜੇ ਉਮੀਦਵਾਰ ਦੇ ਨਾਮ ਦੀ ਗਲਤ ਸਪੈਲਿੰਗ ਕਰ ਦੇਣਗੇ। ਜੇਕਰ ਉਹ ਸਿਰਫ ਕਿਸੇ ਸਿਆਸੀ ਪਾਰਟੀ ਦਾ ਨਾਮ ਲਿਖਦੇ ਨੇ ਤਾਂ ਉਹਨਾਂ ਦੀ ਬੈਲਟ ਗਿਣੀ ਨਹੀਂ ਜਾਵੇਗੀ। ਉਮੀਦਵਾਰ ਦਾ ਨਾਮ ਉੱਥੇ ਹੋਣਾ ਜ਼ਰੂਰੀ ਹੈ। ਕੈਮਰੋਜ਼ ਦੇ ਇੱਕ ਸੇਵਾ ਮੁਕਤ ਨਿਵਾਸੀ ਜਿਮ ਫਿਟਜ਼ਗੇਰਾਲਡ ਨੇ ਕਿਹਾ ਹੈ ਕਿ ਸ਼ੁੱਕਰਵਾਰ ਨੂੰ ਬੈਲਟ ਤੇ ਉਮੀਦਵਾਰਾਂ ਦਾ ਨਾਮ ਲਿਖਣਾ ਅਜੀਬ ਲੱਗਿਆ, ਕਿਉਂਕਿ ਉਹ ਸਾਲਾਂ ਤੋਂ ਬੈਲਟ ਤੇ ਬਕਸਿਆਂ ਨੂੰ ਚਿੰਨ੍ਹਿਤ ਕਰਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਇਹ ਸਹੀ ਨਹੀਂ ਹੈ, ਇੰਨੇ ਸਾਰੇ ਨਾਮ ਨਹੀਂ ਹੋਣੇ ਚਾਹੀਦੇ। ਫਿਟਜ਼ਗੇਰਾਲਡ ਨੇ ਮੰਨਿਆ ਕਿ ਇਹ ਸਭ ਤੋਂ ਵਧੀਆ ਸਪੈਲਰ ਨਹੀਂ ਹੈ, ਇਸ ਲਈ ਉਸਨੇ ਇਹ ਯਕੀਨੀ ਬਣਾਉਣ ਲਈ ਕਿ ਉਹ ਉਮੀਦਵਾਰਾਂ ਦਾ ਨਾਮ ਸਹੀ ਲਿਖ ਰਿਹਾ ਹੈ ਕਿਤਾਬਚਾ ਵੀ ਦੇਖਿਆ। ਕੈਲਗਰੀ 'ਚ ਵੀਰਵਾਰ ਨੂੰ ਇੱਕ news ਕਾਨਫਰੰਸ 'ਚ ਪੋਲੀਏਵ ਨੇ ਲੌਂਗੈਸਟ ਬੈਲਟ ਕਮੇਟੀ ਨਾਮਕ ਸਮੂਹ ਪ੍ਰਤੀ ਨਿਰਾਸ਼ਾ ਜ਼ਾਹਰ ਕੀਤੀ। ਇਹ ਸਮੂਹ ਹਾਲ ਹੀ ਦੇ ਸਾਲਾਂ 'ਚ ਇਲੈਕਟੋਰਲ ਸੁਧਾਰਾਂ ਨੂੰ ਉਤਸ਼ਾਹਿਤ ਕਰਨ ਲਈ ਉਪ ਚੋਣਾਂ 'ਚ ਉਮੀਦਵਾਰਾਂ ਨੂੰ ਉਤਾਰ ਰਿਹਾ ਹੈ ਤੇ ਆਉਣ ਵਾਲੀ ਉਪ ਚੋਣ 'ਚ ਚੱਲ ਰਹੇ ਦੋ ਸੌ ਚੌਦਾਂ ਉਮੀਦਵਾਰਾਂ 'ਚੋਂ ਜ਼ਿਆਦਾਤਰ ਇਸ ਸਮੂਹ ਨਾਲ ਜੁੜੇ ਹੋਏ ਨੇ। ਪੋਲੀਏਵ ਨੇ ਕਿਹਾ ਕਿ ਉਹ ਜਿੱਤਣ ਦੀ ਉਮੀਦ ਨਹੀਂ ਕਰਦੇ, ਉਹ ਸਿਰਫ ਸਥਿਤੀ ਨੂੰ ਉਲਝਾਉਣ ਅਤੇ ਲੋਕਾਂ ਲਈ ਵੋਟ ਪਾਉਣਾ ਮੁਸ਼ਕਲ ਬਣਾਉਣ ਲਈ ਬੈਲਟ ਨੂੰ ਭਰਨਾ ਚਾਹੁੰਦੇ ਨੇ। ਪੋਲੀਏਵ ਨੇ ਸੁਝਾਅ ਦਿੱਤਾ ਕਿ ਸਰਕਾਰ ਨੂੰ ਨਾਮਜ਼ਦਗੀ ਫਾਰਮ ਤੇ ਉਮੀਦਵਾਰਾਂ ਨੂੰ ਲੋੜੀਂਦੇ ਦਸਤਖਤਾਂ ਦੀ ਗਿਣਤੀ ਬਦਲਣੀ ਚਾਹੀਦੀ ਹੈ। ਵਰਤਮਾਨ 'ਚ ਉਮੀਦਵਾਰਾਂ ਨੂੰ ਬੈਲਟ ਲਈ ਯੋਗ ਹੋਣ ਲਈ ਸਿਰਫ ਸੌ ਦਸਤਖਤਾਂ ਦੀ ਲੋੜ ਹੁੰਦੀ ਹੈ। ਇਲੈਕਸ਼ਨਸ ਕੈਨੇਡਾ ਨੇ ਕਿਹਾ ਹੈ ਕਿ ਵੋਟਰ ਮੇਲ ਰਾਹੀਂ ਜਾਂ ਬੈਟਲ ਰਿਵਰ ਕਰੋਫੁੱਟ 'ਚ ਸਥਾਨਕ ਇਲੈਕਸ਼ਨਸ ਕੈਨੇਡਾ ਦਫ਼ਤਰ 'ਚ ਮੰਗਲਵਾਰ ਬਾਰਾਂ ਅਗਸਤ ਤੱਕ ਵੀ ਛੇਤੀ ਵੋਟ ਪਾ ਸਕਦੇ ਨੇ। ਉਪ ਚੋਣ ਲਈ ਅਧਿਕਾਰਤ ਚੋਣ ਦਿਵਸ ਅਠਾਰਾਂ ਅਗਸਤ ਹੈ। Air Canada ਦੇ ਫਲਾਈਟ ਅਟੈਂਡੈਂਟਸ ਵੱਲੋਂ ਸੋਮਵਾਰ ਨੂੰ ਚਾਰ ਵੱਡੇ ਕੈਨੇਡੀਅਨ ਸ਼ਹਿਰਾਂ ਦੇ ਹਵਾਈ ਅੱਡਿਆਂ ਤੇ ਧਰਨਾ ਦੇਣ ਦੀ ਉਮੀਦ ਹੈ, ਜਿਸ ਨੂੰ ਉਹਨਾਂ ਦੀ union National Day of Action ਕਹਿ ਰਹੀ ਹੈ। Canadian Union of Public Employees ਦਾ ਕਹਿਣਾ ਹੈ ਕਿ ਮੌਂਟਰੀਅਲ ਦੇ Pierre Elliott Trudeau International Airport, Toronto Pearson International Airport, Vancouver International Airport ਅਤੇ ਕੈਲਗਰੀ ਇੰਟਰਨੈਸ਼ਨਲ ਏਅਰਪੋਰਟ ਤੇ ਦੁਪਹਿਰ ਇੱਕ ਵਜੇ ਈਟੀ ਤੇ ਪ੍ਰਦਰਸ਼ਨ ਹੋਣ ਦੀ ਉਮੀਦ ਹੈ। ਯੂਨੀਅਨ ਦਾ ਕਹਿਣਾ ਹੈ ਕਿ ਇਹ ਕਾਰਵਾਈ ਯਾਤਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ, ਗੁਣਵੱਤਾ ਵਾਲੀ ਸੇਵਾ ਪ੍ਰਦਾਨ ਕਰਨ ਤੇ ਦੇਸ਼ ਭਰ 'ਚ ਉਡਾਣਾਂ ਦੇ ਸੁਚਾਰੂ ਸੰਚਾਲਨ ਨੂੰ ਬਣਾਈ ਰੱਖਣ 'ਚ ਫਲਾਈਟ ਅਟੈਂਡੈਂਟਸ ਦੀ ਅਹਿਮ ਭੂਮਿਕਾ ਨੂੰ ਉਜਾਗਰ ਕਰੇਗੀ। ਇਹ ਪ੍ਰਦਰਸ਼ਨ ਮੌਂਟਰੀਅਲ ਪੀਅਰੇ ਏਲੀਅਟ ਟਰੂਡੋ ਤੇ ਟੋਰਾਂਟੋ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡਿਆਂ ਤੇ ਦੁਪਹਿਰ ਇੱਕ ਵਜੇ, ਇਹਦੇ ਨਾਲ ਨਾਲ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸਵੇਰੇ ਦਸ ਵਜੇ ਪੀਟੀ ਅਤੇ ਕੈਲਗਰੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸਵੇਰੇ ਗਿਆਰਾਂ ਵਜੇ ਐਮਡੀਟੀ ਲਈ ਤੈਅ ਕੀਤੇ ਗਏ ਨੇ। ਯੂਨੀਅਨ ਨੇ Air Canada ਨੂੰ ਉਹਨਾਂ ਲੋਕਾਂ ਲਈ ਉਚਿਤ ਮੁਆਵਜ਼ੇ ਅਤੇ ਕੰਮ ਦੀਆਂ ਸਥਿਤੀਆਂ ਦੀ ਮਹੱਤਤਾ ਨੂੰ ਪਛਾਣਨ ਦੀ ਅਪੀਲ ਕੀਤੀ ਹੈ ਜੋ ਕੈਨੇਡਾ ਦੇ ਆਕਾਸ਼ ਨੂੰ ਸੁਰੱਖਿਅਤ ਰੱਖਦੇ ਨੇ। ਯੂਨੀਅਨ ਦੇ Air Canada ਕੰਪੋਨੈਂਟ ਦੇ ਪ੍ਰਧਾਨ ਵੇਸਲੇ ਲੋਸੋਸਕੀ ਨੇ ਕਿਹਾ ਹੈ ਕਿ ਮੌਜੂਦਾ ਮਿਆਰ ਨੂੰ ਬਰਕਰਾਰ ਨਹੀਂ ਰੱਖਿਆ ਜਾ ਸਕਦਾ, ਕਿਉਂਕਿ ਇਹ ਹੁਣ ਸਵੀਕਾਰਨਯੋਗ ਨਹੀਂ ਹੈ। Air Canada ਦੇ ਫਲਾਈਟ ਅਟੈਂਡੈਂਟ ਅੱਜ ਨੈਸ਼ਨਲ ਡੇ ਆਫ ਐਕਸ਼ਨ ਵਜੋਂ ਦੇਸ਼ ਭਰ ਦੇ ਹਵਾਈ ਅੱਡਿਆਂ ਤੇ ਰੈਲੀ ਕਰ ਰਹੇ ਨੇ। ਇਹ ਪ੍ਰਦਰਸ਼ਨ ਉਸ ਸਮੇਂ ਹੋ ਰਹੇ ਨੇ ਜਦੋਂ Canadian Union of Public Employees ਦੀ ਗੱਲਬਾਤ ਕਮੇਟੀ ਇਸ ਹਫ਼ਤੇ Air Canada ਨਾਲ ਗੱਲਬਾਤ ਕਰਨ ਲਈ ਤਿਆਰ ਹੈ। ਯੂਨੀਅਨ ਦਾ ਕਹਿਣਾ ਹੈ ਕਿ ਲੋਕਾਂ 'ਚ ਏਕਤਾ ਦਾ ਪ੍ਰਦਰਸ਼ਨ ਮਾਲਕ ਨੂੰ ਇਹ ਸੰਦੇਸ਼ ਦਿੰਦਾ ਹੈ ਕਿ ਮੈਂਬਰ ਇੱਕ ਉਚਿਤ ਇਕਰਾਰਨਾਮੇ ਲਈ ਪੱਕੇ ਨੇ। ਗਰਮੀਆਂ ਦੇ ਸ਼ੁਰੂ 'ਚ ਦਸ ਹਜ਼ਾਰ ਤੋਂ ਵੱਧ ਫਲਾਈਟ ਅਟੈਂਡੈਂਟਸ ਨੇ ਭਾਰੀ ਬਹੁਮਤ ਨਾਲ ਹੜਤਾਲ ਦੇ ਹੱਕ 'ਚ ਵੋਟ ਪਾਈ ਸੀ। ਜੇ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਸੋਲਾਂ ਅਗਸਤ ਨੂੰ ਹੀ ਹੜਤਾਲ ਹੋ ਸਕਦੀ ਹੈ। Air Canada ਨੇ ਅੱਜ ਦੇ ਪ੍ਰਦਰਸ਼ਨ ਤੇ ਜਨਤਕ ਤੌਰ ਤੇ ਕੋਈ ਟਿੱਪਣੀ ਨਹੀਂ ਕੀਤੀ, ਪਰ ਕਿਹਾ ਕਿ ਇਹ ਉਹ ਇੱਕ ਸਮਝੌਤੇ ਤੇ ਪਹੁੰਚਣ ਲਈ ਵਚਨਬੱਧ ਹੈ। ਹਾਲੀਆ ਉਡਾਣਾਂ 'ਚ ਵਿਘਨ ਨੇ ਟੋਰਾਂਟੋ, ਕੈਲਗਰੀ ਅਤੇ ਮੌਂਟਰੀਅਲ ਸਮੇਤ ਪ੍ਰਮੁੱਖ ਕੈਨੇਡੀਅਨ ਸ਼ਹਿਰਾਂ ਨੂੰ ਕਾਫੀ ਪ੍ਰਭਾਵਿਤ ਕੀਤਾ ਹੈ, ਜਿਸ ਕਾਰਨ ਨੌਂ ਅਗਸਤ ਦੋ ਹਜ਼ਾਰ ਪੱਚੀ ਨੂੰ ਵਿਆਪਕ ਦੇਰੀ ਅਤੇ ਰੱਦੀਕਰਨ ਹੋਏ। ਕੁੱਲ ਚੌਂਤੀ ਰੱਦੀਕਰਨ ਹੋਏ ਅਤੇ ਦੋ ਸੌ ਤੋਂ ਵੱਧ ਦੇਰੀ ਦੇ ਨਤੀਜੇ ਵਜੋਂ ਪ੍ਰਮੁੱਖ ਕੈਰੀਅਰਸ ਦੇ ਵਿੱਚ ਦੋ ਸੌ ਚੌਵੀ ਉਡਾਣਾਂ 'ਚ ਦੇਰੀ ਹੋਈ, ਜਿਸ ਨਾਲ ਹਜ਼ਾਰਾਂ ਯਾਤਰੀ ਅਸੁਵਿਧਾ 'ਚ ਫਸ ਗਏ। Air Canada, ਵੈਸਟਜੈਟ ਤੇ ਪੋਰਟਰ ਵਰਗੀਆਂ ਏਅਰਲਾਈਨਜ਼ ਸਭ ਤੋਂ ਵੱਧ ਪ੍ਰਭਾਵਿਤ ਹੋਈਆਂ, ਜਿਸ ਕਾਰਨ ਸੰਚਾਲਨ ਹਫੜਾ ਦਫੜੀ ਹੋਈ ਅਤੇ ਸਮਾਂ ਸਾਰਣੀ 'ਚ ਵਿਘਨ ਪਿਆ। ਇਹਨਾਂ ਮੁੱਦਿਆਂ ਨੇ ਟੋਰਾਂਟੋ ਪੀਅਰਸਨ, ਕੈਲਗਰੀ ਅਤੇ ਮੌਂਟਰੀਅਲ ਟਰੂਡੋ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਉਡਾਣਾਂ ਨੂੰ ਖਾਸ ਤੌਰ ਤੇ ਪ੍ਰਭਾਵਿਤ ਕੀਤਾ, ਜਿਸ ਨਾਲ ਸਮੇਂ ਸਿਰ ਪਹੁੰਚਣਾ ਮੁਸ਼ਕਲ ਹੋ ਗਿਆ। ਯਾਤਰੀਆਂ ਨੂੰ ਲੰਬੇ ਸਮੇਂ ਤੱਕ ਉਡੀਕ ਸਮੇਂ, ਮੁੜ ਰੂਟ ਕੀਤੀਆਂ ਉਡਾਣਾਂ ਅਤੇ ਅਨਿਸ਼ਚਿਤ ਯਾਤਰਾ ਯੋਜਨਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੈਨੇਡਾ ਦਾ ਤਾਜ਼ਾ ਲੇਬਰ ਮਾਰਕੀਟ ਡਾਟਾ ਇਸ ਗੱਲ ਦੀ ਯਾਦ ਦਿਵਾਉਂਦਾ ਹੈ ਕਿ ਵਿਕਸਿਤ ਅਰਥਚਾਰਿਆਂ ਨੂੰ ਵੀ ਅਚਾਨਕ ਝਟਕਿਆਂ ਨੂੰ ਸਹਿਣਾ ਸੌਖਾ ਨਹੀਂ ਹੈ। ਇਹ ਸਬਕ ਭਾਰਤੀ ਕਰਮਚਾਰੀਆਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਜੁਲਾਈ 'ਚ ਕੈਨੇਡਾ 'ਚ ਲਗਭਗ ਚਾਲੀ ਹਜ਼ਾਰ ਅੱਠ ਸੌ ਨੌਕਰੀਆਂ ਖਤਮ ਹੋ ਗਈਆਂ, ਜਿਸ ਨੇ ਇੱਕ ਮਹੀਨਾ ਪਹਿਲਾਂ ਹੋਏ ਮਜ਼ਬੂਤ ਵਾਧੇ ਨੂੰ ਖਤਮ ਕਰ ਦਿੱਤਾ। ਰੁਜ਼ਗਾਰ ਦਰ ਅੱਠ ਮਹੀਨਿਆਂ ਦੇ ਸਭ ਤੋਂ ਹੇਠਲੇ ਪੱਧਰ ਸੱਠ ਦਸ਼ਮਲਵ ਸੱਤ ਫੀਸਦ ਤੇ ਆ ਗਈ, ਜਦਕਿ ਨੌਜਵਾਨਾਂ ਦੀ ਬੇਰੁਜ਼ਗਾਰੀ ਚੌਦਾਂ ਦਸ਼ਮਲਵ ਛੇ ਫੀਸਦ ਤੇ ਪਹੁੰਚ ਗਈ।
ਪੰਦਰਾਂ ਸਾਲ ਤੋਂ ਚੌਵੀ ਸਾਲ ਦੀ ਉਮਰ ਦੇ ਲੋਕਾਂ ਲਈ ਰੁਜ਼ਗਾਰ ਦਰ ਉੱਨੀ ਸੌ ਨੱਬੇ ਦੇ ਦਹਾਕੇ ਦੇ ਅੰਤ 'ਚ ਦਰਜ ਕੀਤੇ ਗਏ ਪੱਧਰਾਂ ਤੇ ਆ ਗਈ। ਇਸ ਦਾ ਕਾਰਨ ਅਮਰੀਕਾ ਵੱਲੋਂ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲ ਤੇ ਲਗਾਏ ਗਏ ਟੈਰਿਫ, ਉਦਯੋਗਿਕ ਮਾਰਜਨ ਦਾ ਸਖਤ ਹੋਣਾ ਅਤੇ ਨੌਕਰੀ ਤੇ ਰੱਖਣ ਦੀ ਭਾਵਨਾ 'ਚ ਕਮੀ ਆਉਣਾ ਹੈ। ਮੈਨੂਫੈਕਚਰਿੰਗ, ਸੂਚਨਾ ਸੇਵਾਵਾਂ, ਮਨੋਰੰਜਨ, ਉਸਾਰੀ ਅਤੇ ਕਾਰੋਬਾਰੀ ਸਹਾਇਤਾ ਦੇ ਖੇਤਰਾਂ 'ਚ ਸਭ ਤੋਂ ਵੱਡੀ ਗਿਰਾਵਟ ਦੇਖਣ ਨੂੰ ਮਿਲੀ, ਜਦੋਂ ਕਿ ਟਰਾਂਸਪੋਰਟੇਸ਼ਨ ਅਤੇ ਵੇਅਰਹਾਊਸਿੰਗ ਸੈਕਟਰ 'ਚ ਥੋੜ੍ਹਾ ਵਾਧਾ ਹੋਇਆ, ਜਿਸ ਵਿੱਚ ਲਗਭਗ ਛੱਬੀ ਹਜ਼ਾਰ ਨੌਕਰੀਆਂ ਸ਼ਾਮਲ ਹੋਈਆਂ। ਇੱਕ ਭਾਰਤੀ ਕਰਮਚਾਰੀ ਦੇ ਨਜ਼ਰੀਏ ਤੋਂ ਇਸ ਦੇ ਤਿੰਨ ਸਬਕ ਸਾਹਮਣੇ ਆਉਂਦੇ ਨੇ। ਪਹਿਲਾ, ਇਹ ਵਪਾਰ ਨੀਤੀ ਉਮੀਦ ਤੋਂ ਵੱਧ ਨੇੜੇ ਦਾ ਪ੍ਰਭਾਵ ਪਾ ਸਕਦੀ ਹੈ। ਵਿਸ਼ਵ ਵਿਆਪੀ ਸਪਲਾਈ ਚੇਨ ਨਾਲ ਭਾਰਤ ਦੇ ਵਧਦੇ ਏਕੀਕਰਨ ਦਾ ਮਤਲਬ ਹੈ ਕਿ ਬਾਹਰੀ ਟੈਰਿਫ ਜਾਂ ਪਾਬੰਦੀਆਂ ਅਸਿੱਧੇ ਤੌਰ ਤੇ ਘਰੇਲੂ ਨੌਕਰੀਆਂ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਦੂਜਾ, ਮੰਦੀ ਦੇ ਸਮੇਂ ਨੌਜਵਾਨਾਂ ਨੂੰ ਸਭ ਤੋਂ ਵੱਧ ਖਤਰਾ ਹੁੰਦਾ ਹੈ। ਜਦੋਂ ਨਵੇਂ ਲੋਕਾਂ ਦੀ ਮੰਗ ਘਟ ਜਾਂਦੀ ਹੈ, ਤਾਂ ਨਵੇਂ ਗ੍ਰੈਜੂਏਟ ਤੇ ਸ਼ੁਰੂਆਤੀ ਕਰੀਅਰ ਦੇ ਪੇਸ਼ੇਵਰਾਂ ਨੂੰ ਨੌਕਰੀ ਲਈ ਯੋਗ ਬਣੇ ਰਹਿਣ ਲਈ ਇੱਕ ਵਿਸ਼ਾਲ ਹੁਨਰ ਟੂਲ ਕਿੱਟ ਦੀ ਲੋੜ ਹੁੰਦੀ ਹੈ। ਤੀਜਾ, ਲੌਜਿਸਟਿਕਸ, ਸਿਹਤ ਸੰਭਾਲ ਜਾਂ ਤਕਨਾਲੋਜੀ ਵਰਗੇ ਲਚਕੀਲੇ ਉਦਯੋਗਾਂ 'ਚ ਤਬਦੀਲੀ ਕਰਨਾ ਆਰਥਿਕ ਝਟਕਿਆਂ ਤੋਂ ਬਚਣ ਲਈ ਇੱਕ ਬਫਰ ਪ੍ਰਦਾਨ ਕਰ ਸਕਦਾ ਹੈ। ਦਿਲਚਸਪ ਗੱਲ ਇਹ ਹੈ ਕਿ ਨੌਕਰੀਆਂ 'ਚ ਕਟੌਤੀ ਦੇ ਬਾਵਜੂਦ ਕੈਨੇਡੀਅਨ ਤਨਖਾਹਾਂ 'ਚ ਵਾਧਾ ਹੋਇਆ, ਜਿਸ ਤੋਂ ਪਤਾ ਲੱਗਦਾ ਹੈ ਕਿ ਕਮਜ਼ੋਰ ਬਾਜ਼ਾਰ 'ਚ ਵੀ ਵਿਸ਼ੇਸ਼ ਹੁਨਰ ਦਾ ਮੁੱਲ ਹੈ। ਭਾਰਤੀ ਕਾਮਿਆਂ ਲਈ ਇਹ ਲਗਾਤਾਰ ਹੁਨਰ ਵਧਾਉਣ ਦੇ ਮਾਮਲੇ ਨੂੰ ਹੋਰ ਮਜ਼ਬੂਤ ਕਰਦਾ ਹੈ, ਖਾਸ ਕਰਕੇ ਉਹਨਾਂ ਖੇਤਰਾਂ 'ਚ ਜਿੱਥੇ ਤਕਨਾਲੋਜੀ ਅਤੇ ਡੋਮੇਨ ਮੁਹਾਰਤ ਦਾ ਮੇਲ ਹੁੰਦਾ ਹੈ। ਇੱਕ ਅਜਿਹੇ ਯੁੱਗ 'ਚ ਜਿੱਥੇ ਵਿਸ਼ਵ ਦੇ ਦੂਜੇ ਪਾਸੇ ਬਾਰਡਰ ਦੀਆਂ ਨੀਤੀਆਂ ਜਾਂ ਸਰਹੱਦੀ ਵਿਵਾਦਾਂ ਕਾਰਨ ਛਾਂਟੀ ਹੋ ਸਕਦੀ ਹੈ, ਭਾਰਤ ਦੇ ਕਾਰਜਬਲ ਨੂੰ ਅਗਲੀ ਲਹਿਰ ਦੇ ਵਿਘਨ ਤੋਂ ਬਚਣ ਲਈ ਅਨੁਕੂਲਤਾ, ਸੈਕਟਰਲ ਗਤੀਸ਼ੀਲਤਾ ਅਤੇ ਵਿਸ਼ਵ ਵਿਆਪੀ ਜਾਗਰੂਕਤਾ ਪੈਦਾ ਕਰਨ ਦੀ ਲੋੜ ਹੋਵੇਗੀ। ਹੈਲਥ ਕੈਨੇਡਾ ਨੇ ਕੈਨੇਡੀਅਨ ਮਰੀਜ਼ਾਂ ਲਈ ਦੋ ਨਵੀਆਂ ਥੈਰੇਪੀਆਂ ਨੂੰ ਮਨਜ਼ੂਰ ਕੀਤਾ ਹੈ, ਜੋ ਇਲਾਜ 'ਚ ਮਹੱਤਵਪੂਰਨ ਕਮੀਆਂ ਨੂੰ ਪੂਰਾ ਕਰਦੀਆਂ ਨੇ। ਪਹਿਲੀ ਮਨਜ਼ੂਰੀ ਮਸਲ ਇਨਵੇਸਿਵ ਬਲੈਡਰ ਕੈਂਸਰ ਲਈ ਹੈ, ਜੋ ਕਿ ਯੂਰੋਥੈਲੀਅਲ ਕਾਰਸੀਨੋਮਾ ਦਾ ਇੱਕ ਰੂਪ ਹੈ। ਇਸ ਵਿੱਚ ਟਿਊਮਰ ਬਲੈਡਰ ਦੀ ਮਾਸਪੇਸ਼ੀ ਦੀ ਕੰਧ 'ਚ ਵੱਧ ਜਾਂਦਾ ਹੈ, ਪਰ ਸਰੀਰ ਦੇ ਦੂਰ ਦੇ ਹਿੱਸਿਆਂ ਵਿੱਚ ਨਹੀਂ ਫੈਲਦਾ। ਕੈਨੇਡਾ 'ਚ ਬਲੈਡਰ ਕੈਂਸਰ ਪੰਜਵਾਂ ਸਭ ਤੋਂ ਆਮ ਕੈਂਸਰ ਹੈ, ਜਿਸ ਦੇ ਹਰ ਸਾਲ ਤੇਰਾਂ ਹਜ਼ਾਰ ਤੋਂ ਵੱਧ ਨਵੇਂ ਕੇਸ ਸਾਹਮਣੇ ਆਉਂਦੇ ਨੇ। ਐਮ ਆਈ ਬੀ ਸੀ ਦੇ ਲਗਭਗ ਅੱਧੇ ਮਰੀਜ਼ਾਂ ਨੂੰ ਬਲੈਡਰ ਹਟਾਉਣ ਦੀ ਸਰਜਰੀ ਤੋਂ ਬਾਅਦ ਬਿਮਾਰੀ ਮੁੜ ਹੋ ਜਾਂਦੀ ਹੈ। ਨਵੇਂ ਮਨਜ਼ੂਰ ਕੀਤੇ ਗਏ ਇਲਾਜ 'ਚ ਇੱਕ ਇਮਿਊਨੋਥੈਰੇਪੀ, ਜੋ ਇਮਿਊਨ ਸਿਸਟਮ ਨੂੰ ਕੈਂਸਰ ਸੈੱਲਾਂ ਤੇ ਹਮਲਾ ਕਰਨ 'ਚ ਮਦਦ ਕਰਦੀ ਹੈ, ਨੂੰ ਸਰਜਰੀ ਤੋਂ ਪਹਿਲਾਂ ਕੀਮੋਥੈਰੇਪੀ ਦਵਾਈਆਂ ਜੈਮਸੀਟਾਬਾਈਨ ਅਤੇ ਸਿਸਪਲੈਟਿਨ ਦੇ ਨਾਲ ਜੋੜ ਕੇ ਦਿੱਤਾ ਜਾਂਦਾ ਹੈ। ਫੇਜ਼ ਥ੍ਰੀ ਟ੍ਰਾਇਲ ਨੇ ਦਿਖਾਇਆ ਹੈ ਕਿ ਇਹ ਇਲਾਜ ਵਿਧੀ ਮਿਆਰੀ ਕੀਮੋਥੈਰੇਪੀ ਅਤੇ ਸਰਜਰੀ ਦੇ ਮੁਕਾਬਲੇ ਬਿਮਾਰੀ ਦੇ ਵਧਣ, ਮੁੜ ਹੋਣ, ਸਰਜਰੀ ਨਾ ਹੋਣ ਜਾਂ ਮੌਤ ਦੇ ਖਤਰੇ ਨੂੰ ਬੱਤੀ ਫੀਸਦ ਤੱਕ ਘਟਾਉਂਦੀ ਹੈ। ਦੂਜੀ ਮਨਜ਼ੂਰੀ ਬੱਚਿਆਂ 'ਚ ਲੰਬੇ ਤੀਬਰ ਤੇ ਕਨਵਲਸਿਵ ਦੌਰਿਆਂ ਦੇ ਇਲਾਜ ਨਾਲ ਸੰਬੰਧਿਤ ਹੈ। ਇਹ ਦੌਰੇ ਕਈ ਮਿੰਟਾਂ ਤੱਕ ਚੱਲ ਸਕਦੇ ਨੇ ਤੇ ਜੇਕਰ ਸਮੇਂ ਤੇ ਇਲਾਜ ਨਾ ਕੀਤਾ ਜਾਵੇ ਤਾਂ ਗੰਭੀਰ ਥੋੜ੍ਹੇ ਸਮੇਂ ਅਤੇ ਲੰਬੇ ਸਮੇਂ ਦੇ ਪ੍ਰਭਾਵ ਪੈਦਾ ਕਰ ਸਕਦੇ ਨੇ। ਇਹ ਦੌਰੇ ਮਿਰਗੀ ਕਾਰਨ ਹੋ ਸਕਦੇ ਨੇ, ਜੋ ਇੱਕ ਪੁਰਾਣੀ ਨਿਊਰੋਲੋਜੀਕਲ ਬਿਮਾਰੀ ਹੈ ਤੇ ਲਗਭਗ ਸੌ ਵਿੱਚੋਂ ਇੱਕ ਕੈਨੇਡੀਅਨ ਨੂੰ ਪ੍ਰਭਾਵਿਤ ਕਰਦੀ ਹੈ। ਇਸ ਦੇ ਲਗਭਗ ਤੇਰਾਂ ਫੀਸਦ ਕੇਸ ਬੱਚਿਆਂ ਤੇ ਨੌਜਵਾਨਾਂ 'ਚ ਹੁੰਦੇ ਨੇ। ਬੈਂਜੋਡਾਇਜ਼ਾਪੀਨ ਦਵਾਈ, ਜੋ ਦਿਮਾਗ 'ਚ ਬਹੁਤ ਜ਼ਿਆਦਾ ਬਿਜਲਈ ਗਤੀਵਿਧੀ ਨੂੰ ਸ਼ਾਂਤ ਕਰਕੇ ਕੰਮ ਕਰਦੀ ਹੈ, ਇਸ ਤੋਂ ਪਹਿਲਾਂ ਦੋ ਭਰੀਆਂ ਵਰਤਣ ਲਈ ਤਿਆਰ ਸਰਿੰਜਾਂ 'ਚ ਆਉਂਦੀ ਹੈ ਅਤੇ ਇਸ ਨੂੰ ਤੁਰੰਤ ਜਜ਼ਬ ਕਰਨ ਲਈ ਗੱਲ੍ਹ ਦੇ ਅੰਦਰ ਦਿੱਤਾ ਜਾਂਦਾ ਹੈ। ਇਸ ਨਾਲ ਦੌਰਿਆਂ ਤੇ ਤੇਜ਼ੀ ਨਾਲ ਕਾਬੂ ਪਾਇਆ ਜਾ ਸਕਦਾ ਹੈ ਤੇ ਸੰਭਵ ਤੌਰ ਤੇ ਹਸਪਤਾਲ 'ਚ ਦਾਖਲ ਹੋਣ ਤੋਂ ਬਚਿਆ ਜਾ ਸਕਦਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਇਸ ਸਾਲ ਦਾ ਪਹਿਲਾ ਕੌਂਸਲਰ ਕੈਂਪ ਸਫਲਤਾਪੂਰਵਕ ਹੋਇਆ ਸੰਪੰਨ, ਪ੍ਰਦਰਸ਼ਨਕਾਰੀਆਂ ਨੂੰ ਗੁਰਦੁਆਰੇ ਤੋਂ ਪੰਜਾਹ ਮੀਟਰ ਰੱਖਿਆ ਗਿਆ ਦੂਰ। ਕੈਨੇਡਾ ਦੇ ਸੈਲਾਨੀਆਂ ਨੇ ਦਿੱਤਾ ਅਮਰੀਕਾ ਨੂੰ ਵੱਡਾ ਝਟਕਾ, ਯੂਐਸ ਦੇ ਚਾਰ ਰਾਜਾਂ ਦੀ ਆਰਥਿਕ ਹਾਲਤ ਤੇ ਪਿਆ ਅਸਰ। ਕੈਨੇਡਾ 'ਚ ਜੰਗਲੀ ਅੱਗਾਂ ਨਾਲ ਨਜਿੱਠਣ ਲਈ ਨਵੀਂ ਪਹਿਲਕਦਮੀ, ਮਾਹਿਰਾਂ ਵੱਲੋਂ ਰਾਸ਼ਟਰੀ ਜੰਗਲੀ ਅੱਗ ਏਜੰਸੀ ਸਥਾਪਿਤ ਕਰਨ ਦੀ ਮੰਗ। ਬੈਟਲ ਰਿਵਰ ਕਰੋਫੁੱਟ 'ਚ ਉਪ ਚੋਣ ਲਈ ਐਡਵਾਂਸ ਪੋਲਿੰਗ ਜਾਰੀ, ਇਲੈਕਸ਼ਨਜ਼ ਕੈਨੇਡਾ ਨੇ ਵੋਟਰਾਂ ਨੂੰ ਖਾਲੀ ਬੈਲਟ ਭਰਨ ਲਈ ਕਿਹਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ tv punjab.